ਮੋਹਾਲੀ ਦੇ ਪਿੰਡ Kumbhra ਕਤਲकांਡ ਮੌਕੇ ਦਿਲਪ੍ਰੀਤ ਦੀ ਵੀ ਬੀਤੀ ਰਾਤ ਪੀਜੀਆਈ 'ਚ ਜੇਰੇ ਇਲਾਜ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪਿੰਡ ਦੇ ਕੀ ਹਾਲਾਤ ਨੇ, ਇਸ ਵਕਤ ਅਸੀਂ Kumbhra ਪਿੰਡ ਦੇ ਐਂਟਰੀ ਪੁਆਇੰਟ ਤੇ ਖੜੇ ਹਾਂ। ਇਹ ਮੇਰੇ ਪਿੱਛੇ ਦੇਖੋਗੇ, ਇਹ ਰਸਤਾ ਪਿੰਡ ਨੂੰ ਜਾਣ ਵਾਲਾ ਹੈ, ਜਿਸ ਤੇ ਤਮਾਮ ਚਾਰੋਂ ਤਰਫ ਪੁਲਿਸ ਦਾ ਕਰੜਾ ਪਹਿਰਾ ਲਾਇਆ ਹੋਇਆ ਹੈ, ਜਿੱਥੇ ਪੰਜਾਬ ਪੁਲਿਸ ਔਰ ARP ਦੇ ਵਾਹਨ ਹਰੇਕ ਤਰਫ ਤਾਇਨਾਤ ਕੀਤੇ ਗਏ ਨੇ ਤਾਂ ਜੋ ਪਿੰਡ ਦਾ ਮਾਹੌਲ ਸ਼ਾਂਤੀਪੂਰਵਕ ਬਣਿਆ ਰਹੇ, ਕਿਸੇ ਤਰ੍ਹਾਂ ਦਾ ਤਣਾਅ ਨਾ ਪੈਦਾ ਹੋ ਸਕੇ। ਔਰ ਜਿੱਧਰਲੇ ਪਾਸੇ ਵੀ ਤੁਸੀਂ ਦੇਖੋਗੇ ਤਸਵੀਰਾਂ 'ਚ ਹਰੇਕ ਤਰਫ ਪੁਲਿਸ ਫੋਰਸ ਜਿਹੜੀ ਆ ਉਹ ਲਗਾਈ ਗਈ ਹੈ। ਪੁਲਿਸ ਦੀਆਂ ਗੱਡੀਆਂ, ARP ਜਿਹੜੀਆਂ ਏਜੰਸੀਜ਼ ਨੇ ਉਹ ਪੁਲਿਸ ਦੀਆਂ ਲਗਾਈਆਂ ਗਈਆਂ ਨੇ ਔਰ ਹਰੇਕ ਤਰਫ ਪੁਲਿਸ ਹੀ ਪੁਲਿਸ ਤੈਨਾਤ ਕੀਤੀ ਗਈ ਹੈ। ਔਰ ਇਥੋਂ ਤੱਕ ਕਿ ਦਿਲਪ੍ਰੀਤ ਦੇ ਘਰ ਜਾਣ ਵਾਲਾ ਰਸਤਾ ਵੀ ਜਿਹੜਾ ਉਹ ਪੁਲਿਸ ਨੇ ਬੰਦ ਕੀਤਾ ਹੋਇਆ। ਆਮ ਲੋਕ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਅੰਦਰ ਨਹੀਂ ਜਾ ਸਕਣਗੇ, ਕਿਉਂਕਿ ਸਾਫ਼ ਤੌਰ ਤੇ ਅਸੀਂ ਜ਼ਿਕਰ ਕਰੀਏ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰੀਕੇ ਦੇ ਨਾਲ ਵਧੀਆ ਕੀਤਾ ਜਾਣਾ, ਕਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਹੋਰ ਮਜ਼ਬੂਤ ਕੀਤਾ ਜਾਣਾ। ਸਾਡੇ ਨਾਲ DSP city 2 Harsimrat Singh ਬਾਲ ਨੇ। ਬਾਲ ਸਾਹਿਬ, ਕਿਵੇਂ ਸਿਕਿਉਰਿਟੀ ਨੂੰ ਤੁਸੀਂ ਮੈਨੇਜ ਕਰ ਰਹੇ ਹੋ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੈਨੇਜ ਕਰ ਰਹੇ ਹੋ, ਪੁਲਿਸ ਫੋਰਸ ਲਗਾਈ ਹੋਈ ਹੈ?
ਇਹਦੇ ਤੇ ਅਸੀਂ ਕੱਲ੍ਹ ਰਾਤ ਦੇ ਵੀ ਜਸਟ ਮਤਲਬ ਫੋਰਸ ਦੀ ਪ੍ਰੈਜ਼ੈਂਸ ਹੈ ਇੱਥੇ ਤਾਂ ਕਿ ਕੋਈ ਸਾਰਾ ਲਾਅ ਐਂਡ ਆਰਡਰ ਦੇ ਰਿਸਪੈਕਟ ਦੇ ਵਿੱਚ ਸਾਰੇ ਕੀ ਕਹਿੰਦੇ ਸਾਡੇ ਸਾਰੇ ਅਫਸਰਾਂ ਸਾਹਿਬਾਨ, ਸਾਡੇ ਐਸਐਸਪੀ ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਕੀ ਕਹਿੰਦੇ ਫੋਰਸ ਲੱਗੀ ਹੋਈ।
ਪੁਲਿਸ ਦੀ ARP ਟੀਮਾਂ ਵੀ ਲੱਗੀਆਂ ਹੋਈਆਂ, ਘਰ ਦੇ ਵਿੱਚ ਵੀ ਕਿਸੇ ਨੂੰ ਜਾਣ ਦੀ ਹਦਾਇਤ ਨਹੀਂ ਹੈ ਵੀ ਕੋਈ ਬਾਹਰਲਾ ਬੰਦਾ ਨਾ ਜਾ ਸਕੇ, ਪਰਿਵਾਰਕ ਮੈਂਬਰ ਜਾ ਰਹੇ ਨੇ।
ਨਹੀਂ ਕੋਈ
ਸੋ ਮਾਹੌਲ ਕਿਵੇਂ ਦਾ ਹੁਣ ਰਾਤ ਦੀ ਫੋਰਸ ਜਿਵੇਂ ਤੁਸੀਂ ਦੱਸਿਆ ਲਗਾਈ ਹੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕਰਨ ਦੇ ਲਈ?
ਨਹੀਂ, ਉਹਦੇ 'ਚ ਕੋਈ ਇਹ ਨਹੀਂ ਹੈ ਵੀ ਉਹਨਾਂ ਦੇ ਘਰ ਜਾਣ ਦੀ ਕਿਸੇ ਨੂੰ ਨਹੀਂ ਰੋਕਿਆ ਜਾ ਰਿਹਾ। ਐਵੇਂ ਕਈ ਵਾਰ ਉੱਦਾਂ ਹੀ ਆਪਣੇ ਬੰਦੇ ਲੋਕ ਕਹਿ ਦਿੰਦੇ ਆ, ਕੋਈ ਉਸ ਗੱਲ ਨਹੀਂ ਤੇ ਆਮ ਨਾਰਮਲ ਹੈ।
ਜੀ,
ਕੀ ਕਹਿੰਦੇ ਇਹ ਨਹੀਂ ਹੈ ਵੀ ਕੋਈ ਬਾਹਰਲਾ ਬੰਦਾ ਵੱਲੋਂ ਵੀ ਕੋਈ ਇਸ ਗੱਲ ਨਹੀਂ ਹੈ ਵੀ ਆਪਾਂ ਕਹੀਏ ਵੀ, ਪਰ ਇਹ ਹੈ ਵੀ ਕੋਈ ਸ਼ਰਾਰਤੀ ਤੱਤ ਕਈ ਵਾਰ ਐਵੇਂ ਉਸ ਗੱਲ ਨੂੰ ਗਲਤ ਕਰ ਦਿੰਦੇ।
ਯਾਨੀ ਕਿ ਭੜਕਾ ਨਾ ਦੇਣ ਕੋਈ
ਹਾਂ, ਨਹੀਂ ਭੜਕਾਉਣ ਵਾਲੀ ਵੀ ਕੋਈ ਗੱਲ ਨਹੀਂ ਹੈ ਵੀ ਕੋਈ ਗਲਤ ਉਹ ਨਹੀਂ। ਬਾਕੀ ਸਾਰੇ ਪਰਿਵਾਰ ਸਾਰਾ ਉੱਥੇ ਪੋਸਟਮਾਰਟਮ ਹੋ ਚੁੱਕਾ ਹੈ PGI ਦੇ ਵਿੱਚ, ਸੋ ਛੇਤੀ ਹੀ ਸੰਸਕਾਰ ਕੀਤਾ ਜਾਵੇ।
ਜੀ। ਜੀ, ਤੇ ਬਾਲ ਸਾਹਿਬ, ਸੰਸਕਾਰ ਦੀ ਗੱਲ ਤੇ ਜ਼ਿਕਰ ਕਰੀ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਮੰਗ ਵੀ ਰੱਖੀ ਗਈ ਹੈ ਜਾਂ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਇਸ ਤਰ੍ਹਾਂ ਦੀ ਤੁਹਾਡੀ ਗੱਲਬਾਤ ਹੋਈ ਹੈ ਜੋ ਪਿਛਲੇ ਵਾਰੀ ਦਮਨ ਦੀ ਮੌਤ ਤੋਂ ਬਾਅਦ ਹੋਈ ਸੀ?
ਹਾਂਜੀ, ਉਹ ਸੇਮ ਹੀ ਹੈ ਜੀ, ਜਿਹੜੇ ਜੋ ਉਹਨਾਂ ਨੂੰ ਕੰਪਨਸੇਸ਼ਨ ਮਿਲ ਰਿਹਾ ਤੇ ਇਹਨਾਂ ਨੂੰ ਸਗੋਂ SC act ਦਾ ਵੀ SC commission ਵੱਲੋਂ ਵੱਖਰਾ ਵੀ ਉਹ ਕੀ ਕਹਿੰਦੇ ਦਿੱਤਾ ਜਾਊਗਾ, ਤੇ ਜੋ ਸੀਐਮ ਰਿਲੀਫ ਫੰਡ ਚੋਂ ਹੈ ਉਹ ਮੈਡਮ ਆ ਕੇ ਅਨਾਉਂਸ ਕਰਨਗੇ ਐਸਡੀਐਮ।
ਜੀ, ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਤਾਇਨਾਤ ਕੀਤੇ ਗਏ ਨੇ, ਫਿਰ ਚਾਹੇ ਉਹ ਡੀਐਸਪੀ ਹੋਣ, ਐਸਐਚਓ ਹੋਣ, ਹਰੇਕ ਲਾਗੇ ਜਿਹੜੇ ਥਾਣੇ ਨੇ ਸੋ ਇੱਥੇ ਤਾਇਨਾਤ ਕੀਤੇ ਗਏ ਆ। ਪੂਰਾ ਘਰ ਜਾਣ ਵਾਲਾ ਇਹ ਰਸਤਾ ਹੈ, ਇਸ ਦਾ ਮਾਹੌਲ ਜਿਹੜਾ ਹੈ ਕਿਸ ਤਰੀਕੇ ਦਾ ਹੈ, ਪੁਲਿਸ ਫੋਰਸ ਜਿਹੜੀ ਹੈ ਤੁਸੀਂ ਦੇਖੋਗੇ ਵੀ ਏਆਰਪੀ ਦੀਆਂ ਗੱਡੀਆਂ ਇੱਧਰ ਵੀ ਲੱਗੀਆਂ ਹੋਈਆਂ, ਏਆਰਪੀ ਦੇ ਜਿਹੜੇ ਮੁਲਾਜ਼ਮ, ਅਧਿਕਾਰੀ, ਕਰਮਚਾਰੀ ਨੇ ਉਹ ਵੀ ਮੌਕੇ ਦੇ ਉੱਪਰ ਪਹੁੰਚ ਰਹੇ ਨੇ। ਤਾਂ ਜੋ ਮੇਨ ਮੁੱਖ ਮੰਤਵ ਇਹੀ ਹੈ ਕਿ ਕਿਸੇ ਤਰੀਕੇ ਦੀ ਕੋਈ ਅਣਸੁਖਾਵੀ ਘਟਨਾ ਜਾਂ ਕੋਈ ਸ਼ਰਾਰਤੀ ਤੱਤ ਜਿਹੜਾ ਹੈ ਉਹ ਪਹੁੰਚ ਕੇ ਮਾਹੌਲ ਨੂੰ ਖਰਾਬ ਨਾ ਕਰ ਸਕੇ। ਸੋ ਕਿਵੇਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਐਸਡੀਐਮ ਪਹੁੰਚਣਗੇ, ਐਸਡੀਐਮ ਪਹੁੰਚਣ ਤੋਂ ਬਾਅਦ ਹੁਣ ਦੇਖੋ ਵੀ ਇਹ ਏਆਰਪੀ ਦੀ ਫੋਰਸ ਹੈ। ਹਰੇਕ ਮੁੱਦੇ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਕਿਵੇਂ ਇਹਨਾਂ ਨੂੰ ਲਾਅ ਐਂਡ ਆਰਡਰ ਨੂੰ ਮਜ਼ਬੂਤ ਕਰਨਾ ਹੈ, ਲਾਅ ਐਂਡ ਆਰਡਰ ਨੂੰ ਠੀਕ ਰੱਖਣਾ ਹੈ। ਜਿਵੇਂ ਹੁਣ ਡੀਐਸਪੀ ਦੱਸ ਕੇ ਗਏ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਘਰ ਦੇ ਵਿੱਚ ਜਾ ਸਕਦੇ ਨੇ, ਲੇਕਿਨ ਖਾਸ ਤੌਰ ਦੇ ਉੱਪਰ ਪਿੰਡ ਵਾਸੀਆਂ ਦੇ ਵਿੱਚ ਇਹੀ ਚੀਜ਼ ਹੈ ਕਿ ਜਿਵੇਂ ਪਹਿਲਾਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਪਿਛਲੇ ਦਿਨ ਏਅਰਪੋਰਟ ਰੋਡ ਮੋਹਾਲੀ ਜਾਮ ਕੀਤਾ ਗਿਆ ਸੀ, ਫਿਰ ਉਸ ਤਰੀਕੇ ਦੀ ਕੋਈ ਘਟਨਾ ਨਾ ਵਾਪਰ ਸਕੇ, ਇਸ ਲਈ ਪੁਲਿਸ ਫੋਰਸ ਦਾ ਇੰਤਜ਼ਾਮ ਪਹਿਲਾਂ ਤੋਂ ਹੀ, ਯਾਨੀ ਕਿ ਬੀਤੀ ਰਾਤ ਤੋਂ ਹੀ ਇਹ ਕਰ ਦਿੱਤਾ ਗਿਆ ਸੀ। ਜਦੋਂ ਇਹ ਖਬਰ ਪਹੁੰਚਦੀ ਹੈ ਕਿ ਦਿਲਪ੍ਰੀਤ ਦੀ ਵੀ ਪੀਜੀਆਈ 'ਚ ਜੇਰੇ ਇਲਾਜ ਮੌਤ ਹੋ ਚੁੱਕੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.